ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਵ ਤੇ ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਤੇ। ਤੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਵੀ ਜਿਹੜਾ ਸੱਚਾ ਮਿੱਤਰ ਹੁੰਦਾ ਆ, ਉਹਦੇ ਵਿੱਚ ਕਿਹੜੇ ਪੰਜ ਗੁਣ ਹੁੰਦੇ ਆ ਜਿਨ੍ਹਾਂ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਅਗਰ ਇਹਨਾਂ ਪੰਜਾਂ ਗੁਣਾਂ ਵਿੱਚ ਉਹਦੇ ਵਿੱਚ ਗੁਣ ਨਹੀਂ ਹੈਗੇ ਤੇ ਉਹ ਤੁਹਾਡਾ ਸੱਚਾ ਮਿੱਤਰ ਨਹੀਂ ਹੈਗਾ, ਬਸ ਇੱਕ ਫੇਕ ਫਰੈਂਡ ਹੋ ਸਕਦਾ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰੀ videos ਦੇਖਦੇ ਆ। ਤੇ ਇੱਕ ਛੋਟੀ ਜਿਹੀ ਰਿਕੁਐਸਟ ਆ, ਅਗਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਦਿਓ, ਕਿਉਂਕਿ ਤੁਹਾਡੇ ਸਬਸਕ੍ਰਾਈਬ ਦੇ ਨਾਲ ਹੀ ਆਪਾਂ ਨੂੰ ਸਪੋਰਟ ਮਿਲਦੀ ਆ, ਤੁਹਾਡੇ ਸੱਚੇ ਮਿੱਤਰ ਹੋਣ ਦਾ ਵੀ ਇੱਕ ਸਬੂਤ ਮਿਲਦਾ ਤੇ ਜਿਹੜਾ ਆਪਣਾ ਚੈਨਲ ਆ ਫਿਰ ਉਹ ਗਰੋ ਕਰੂਗਾ। ਤੇ ਕਮੈਂਟ ਕਰਕੇ ਜਰੂਰ ਦੱਸਿਓ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ। ਤੇ ਦੋਸਤੋ, ਆਪਾਂ ਨੂੰ ਜ਼ਿੰਦਗੀ ਵਿੱਚ ਬਹੁਤ ਸਾਰੇ ਲੋਕ ਮਿਲਦੇ ਆ, ਜਿਹਦੇ ਵਿੱਚ ਕੋਈ ਚੰਗੇ ਵੀ ਹੁੰਦੇ ਆ ਤੇ ਕੁਝ ਮਾੜੇ ਵੀ ਹੁੰਦੇ ਆ। ਤੇ ਜਿਹੜੇ ਮਾੜੇ ਬੰਦੇ ਹੁੰਦੇ ਆ ਸਾਡੇ ਆਲੇ ਦੁਆਲੇ ਵਾਲੇ, ਉਹਨਾਂ ਵਿੱਚ ਔਗੁਣ ਹੁੰਦੇ ਆ ਤੇ ਜਿਹੜੇ ਚੰਗੇ ਬੰਦੇ ਹੁੰਦੇ ਉਹਨਾਂ 'ਚ ਗੁਣ ਹੁੰਦੇ ਆ। ਤੇ ਆਪਾਂ ਕੁਝ ਲੋਕਾਂ ਨੂੰ ਫਿਰ ਆਪਣੇ ਉਹਨਾਂ ਸਾਰੇ ਲੋਕਾਂ ਦੇ ਵਿੱਚੋਂ ਦੋਸਤ ਬਣਾ ਲੈਂਦੇ ਆ ਤੇ ਉਹ ਦੋਸਤਾਂ ਦੀ ਕੁਝ ਪਰਖ ਲਈ ਕੁਝ ਉਹਨਾਂ ਦੇ ਗੁਣ ਹੁੰਦੇ ਆ ਵੀ ਉਹ ਸਾਡੇ ਨਾਲ ਇੱਕ ਲੋਇਲ ਵੀ ਹੈਗੇ ਆ, ਕੁਝ ਚੰਗੇ ਵੀ ਹੈਗੇ ਆ। ਤੇ ਨੰਬਰ ਵਨ ਜਿਹੜਾ ਗੁਣ ਹੁੰਦਾ ਹੈਗਾ ਕਿਸੇ ਵੀ ਰਿਸ਼ਤੇ ਦਾ, ਉਹ ਹੁੰਦਾ ਹੈਗਾ ਵਫਾਦਾਰੀ। ਵੀ ਜਿਹੜਾ ਚੰਗਾ ਮਿੱਤਰ ਉਹ ਤੁਹਾਡੇ ਲਈ ਵਫਾਦਾਰ ਹੁੰਦਾ ਹੈਗਾ। ਤੁਸੀਂ ਉਹਨੂੰ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਦੱਸ ਦਿੰਦੇ ਆ, ਆਪਣੇ ਚੰਗੇ ਜਾਂ ਮਾੜੇ ਆਪਣੇ ਕੰਮ ਜਿਹੜੇ ਹੁੰਦੇ ਸਾਰੇ ਦੱਸ ਦਿੰਦੇ ਆ, ਆਪਣੇ ਦਿਲ ਦੇ ਰਾਜ਼ ਦੱਸ ਦਿੰਦੇ ਆ ਤੇ ਉਹ ਵਫਾਦਾਰੀ ਕਰਦਾ ਤੁਹਾਡੇ ਨਾਲ ਤੇ ਉਹ ਅੱਗੇ ਕਿਸੇ ਨਾਲ ਸ਼ੇਅਰ ਨਹੀਂ ਉਹ ਗੱਲਾਂ ਕਰਦਾ ਹੈਗਾ। ਤੁਸੀਂ ਚਾਹੇ ਚੰਗੇ ਦੌਰ ਦੇ ਵਿੱਚ ਹੋਵੋ, ਚਾਹੇ ਮੰਦੇ ਦੌਰ ਦੇ ਵਿੱਚ ਹੋਵੇ, ਹਮੇਸ਼ਾ ਹੀ ਤੁਹਾਡੇ ਉਹ ਨਾਲ ਖੜ੍ਹ ਜਾਂਦਾ ਤੇ ਉਹ ਵਫਾਦਾਰ ਹੁੰਦਾ ਆ। ਜਿਹੜਾ ਦੋਸਤ ਤੁਹਾਡੀਆਂ ਗੱਲਾਂ ਇੱਧਰੋਂ ਸੁਣ ਕੇ ਅੱਗੇ ਕੱਢ ਦਿੰਦਾ, ਉਹ ਤੁਹਾਡਾ ਚੰਗਾ ਮਿੱਤਰ ਨਹੀਂ ਹੋ ਸਕਦਾ ਹੈਗਾ, ਇੱਕ ਫੇਕ ਫਰੈਂਡ ਹੁੰਦਾ। ਤੇ ਇੱਦਾਂ ਦੇ ਲੋਕਾਂ ਤੋਂ ਤੁਹਾਨੂੰ ਬਚ ਕੇ ਰਹਿਣਾ ਚਾਹੀਦਾ। ਤੇ ਵਫਾਦਾਰੀ ਇੱਕ ਪਹਿਲੀ ਨਿਸ਼ਾਨੀ ਹੁੰਦੀ ਹੈ ਇੱਕ ਚੰਗੇ ਮਿੱਤਰ ਹੋਣ ਦੀ। ਸੈਕਿੰਡ ਜਿਹੜੀ ਚੀਜ਼ ਹੁੰਦੀ ਹੈ ਵੀ ਸੱਚਾਈ, ਉਹ ਸੱਚ ਬੋਲਦਾ ਆ। ਤੁਹਾਡੇ ਵਿੱਚ ਕੋਈ ਕਮੀ ਆ ਤਾਂ ਤੁਹਾਡੇ ਮੂੰਹ ਤੇ ਉਹਨੇ ਕਹਿ ਦੇਣੀ ਆ, ਚਾਹੇ ਮਿੰਟ ਵਾਸਤੇ ਤੁਹਾਨੂੰ ਉਸ ਚੀਜ਼ ਦਾ ਗੁੱਸਾ ਲੱਗੇ, ਪਰ ਬਾਅਦ ਵਿੱਚ ਤੁਹਾਨੂੰ ਅਹਿਸਾਸ ਹੁੰਦਾ ਵੀ ਜਿਹੜੀ ਉਹਨੇ ਗੱਲ ਮੈਨੂੰ ਕਹੀ ਸੀਗੀ ਮੌਕੇ ਦੇ ਉੱਤੇ ਤੇ ਉਹਦਾ ਤੁਹਾਨੂੰ ਫਾਇਦਾ ਹੀ ਹੋਣਾ ਆ। ਕਿ ਮਿੱਠੇ ਮਤਲਬ ਕਿ ਪੋਚੇ ਨਹੀਂ ਮਾਰਦਾ ਹੈਗਾ, ਤੁਹਾਡੀ ਚਾਪਲੂਸੀ ਨਹੀਂ ਕਰਦਾ ਹੈਗਾ, ਮੂੰਹ ਤੇ ਤੁਹਾਡੇ ਗੱਲ ਕਹਿ ਦਿੰਦਾ ਆ, ਸੱਚ ਬੋਲਦਾ ਤੁਹਾਡੇ ਨਾਲ, ਤੁਹਾਡੇ ਤੋਂ ਗੁ- ਗੱਲਾਂ ਨਹੀਂ ਲੁਕਾਉਂਦਾ ਹੈਗਾ। ਇਹ ਇੱਕ ਸੈਕਿੰਡ ਆਪਾਂ ਕਹਿ ਸਕਦੇ ਹਾਂ ਨਿਸ਼ਾਨੀ ਹੁੰਦੀ ਆ ਸੱਚੇ ਮਿੱਤਰ ਦੀ। ਮਿੱਤਰ ਦੀ ਅਗਲੀ ਨਿਸ਼ਾਨੀ ਹੁੰਦੀ ਹੈਗੀ ਆ ਵੀ ਉਹ ਹਮੇਸ਼ਾ ਹੀ ਤੁਹਾਡੀ ਸਪੋਰਟ ਕਰਦਾ, ਕਿਉਂਕਿ ਬੰਦੇ ਦੀ ਜ਼ਿੰਦਗੀ ਦੇ ਵਿੱਚ ਕਈ ਵਾਰੀ ਮੁਸ਼ਕਲਾਂ ਆ ਜਾਂਦੀਆਂ ਹੈਗੀਆਂ। ਤੇ ਜਿਹੜੇ ਫੇਕ ਫਰੈਂਡ ਹੁੰਦੇ ਆ, ਝੂਠੇ ਫਰੈਂਡ ਹੁੰਦੇ ਹੈਗੇ ਆ, ਉਹ ਤੁਹਾਡੇ ਖੁਸ਼ੀ ਨਾਲ ਤੁਹਾਡੇ ਨਾਲ ਆਉਣਗੇ, ਭੰਗੜਾ ਪਾਉਣਗੇ, ਨੱਚਣਗੇ, ਖਾਣ ਪੀਣਗੇ, ਲੇਕਿਨ ਜਦੋਂ ਤੁਹਾਡੇ ਮੁਸੀਬਤ ਪੈਣੀ ਹੈ ਫਿਰ ਤੁਹਾਨੂੰ ਛੱਡ ਕੇ ਭੱਜ ਜਾਣਗੇ। ਲੇਕਿਨ ਜਿਹੜਾ ਚੰਗਾ ਮਿੱਤਰ ਹੁੰਦਾ, ਖੁਸ਼ੀ ਵਿੱਚ ਚਾਹੇ ਆਵੇ ਚਾਹੇ ਨਾ ਆਵੇ, ਲੇਕਿਨ ਜਦੋਂ ਤੁਹਾਨੂੰ ਪ੍ਰੋਬਲਮ ਹੋਣੀ ਹੈ, ਕੋਈ ਮੁਸ਼ਕਲ ਹੋਣੀ ਹੈ, ਤੁਹਾਡੇ ਨਾਲ ਖੜ੍ਹ ਜਾਣਾ, ਤੁਹਾਡੀ ਸਪੋਰਟ ਕਰਨੀ ਆ ਤੇ ਤੁਹਾਡੇ ਕੰਮ ਵਿੱਚ ਤੁਹਾਨੂੰ ਮੋਟੀਵੇਟ ਕਰਦਾ, ਤੁਹਾਡੀਆਂ ਲੱਤਾਂ ਨਹੀਂ ਖਿੱਚਦਾ। ਇਹ ਇੱਕ ਬਹੁਤ ਹੀ ਵੱਡੀ ਨਿਸ਼ਾਨੀ ਹੁੰਦੀ ਆ ਇੱਕ ਚੰਗੇ ਮਿੱਤਰ ਦੀ, ਇੱਕ ਚੰਗੇ ਰਿਸ਼ਤੇਦਾਰ ਦੀ। ਅਗਲੀ ਜਿਹੜੀ ਨਿਸ਼ਾਨੀ ਹੁੰਦੀ ਹੈਗੀ ਆ ਵੀ ਤੁਹਾਨੂੰ ਬਿਨਾਂ ਜੱਜ ਕੀਤੇ ਉਹ ਸਵੀਕਾਰ ਲੈਂਦਾ। ਲੋਕੀ ਤੁਹਾਡੇ ਬਾਰੇ ਕੀ ਸੋਚਦੇ ਆ, ਬੁਰਾ ਸੋਚਦੇ ਆ ਜਾਂ ਚੰਗਾ ਸੋਚਦੇ ਆ, ਲੇਕਿਨ ਉਹ ਉਹਨੂੰ ਇਸ ਗੱਲ ਦੀ ਪਰਵਾਹ ਨਹੀਂ ਹੁੰਦੀ ਹੈਗੀ। ਅਗਰ ਉਹ ਤੁਹਾਡਾ ਸੱਚਾ ਮਿੱਤਰ ਆ, ਤੁਹਾਨੂੰ ਇੱਦਾਂ ਐਕਸੈਪਟ ਕਰਦਾ ਜਿੱਦਾਂ ਤੁਸੀਂ ਹੈਗੇ ਆ। ਤੁਸੀਂ ਅਮੀਰ ਹੋ, ਤੁਸੀਂ ਗਰੀਬ ਹੋ, ਤੁਸੀਂ ਸੋਹਣੇ ਆ, ਤੁਸੀਂ ਨਹੀਂ ਸੋਹਣੇ ਹੈਗੇ, ਤੁਸੀਂ ਮਤਲਬ ਉਹਦੇ ਨਾਲ ਤੁਹਾਨੂੰ ਮਤਲਬ ਇੱਦਾਂ ਦਾ ਕੋਈ ਮਤਲਬ ਨਹੀਂ ਹੁੰਦਾ ਹੈਗਾ। ਉਹਦੇ ਦਿਲ ਦੇ ਵਿੱਚ ਹੀ ਤੁਹਾਡੇ ਨਾਲ ਦੋਸਤੀ ਦੀ ਭਾਵਨਾ ਹੁੰਦੀ ਹੈਗੀ। ਉਹ ਲੋਕਾਂ ਦੀ ਪਰਵਾਹ ਕੀਤੇ ਬਿਨਾਂ ਹੀ ਤੁਹਾਨੂੰ ਐਕਸੈਪਟ ਕਰਦਾ ਹੈਗਾ, ਤੁਹਾਡੇ ਨਾਲ ਖੜ੍ਹਦਾ। ਜਿਹੜਾ ਸੱਚਾ ਮਿੱਤਰ ਹੁੰਦਾ ਉਹ ਭਰੋਸੇਯੋਗ ਹੁੰਦਾ ਹੈ। ਅਗਰ ਤੁਹਾਨੂੰ ਉਹਨੇ ਕੋਈ ਕਮਿਟਮੈਂਟ ਕਰਦੀ ਸਲਮਾਨ ਖਾਨ ਵਾਂਗੂ, ਉਹ ਉਹਨੂੰ ਪੂਰਾ ਕਰਨ ਦੇ ਵਿੱਚ ਆਪਣੀ ਪੂਰੀ ਮਤਲਬ ਕਿ ਬਾਹ ਲਾ ਦਿੰਦਾ। ਇਹ ਨਹੀਂ ਹੈਗਾ ਵੀ ਤੁਹਾਨੂੰ ਕੋਈ ਗੱਲ ਕਹਿ ਕੇ ਬਾਅਦ 'ਚ ਮੁੱਕਰ ਜਾਣਾ ਕਈ ਵਾਰ ਇਦਾਂ ਦੀ ਸਿਚੁਏਸ਼ਨ ਹੁੰਦੀ ਹੈਗੀ ਆ ਵੀ ਜਿਹਦੇ ਵਿੱਚ ਮਤਲਬ ਕਿ ਆਪਣੀ ਗੱਲ ਕਹਿ ਕੇ ਬੰਦਾ ਪਕਾ ਨਹੀਂ ਸਕਦਾ, ਲੇਕਿਨ ਜ਼ਿਆਦਾਤਰ ਇਹੀ ਨਿਸ਼ਾਨੀ ਹੁੰਦੀ ਹੈ ਵੀ ਉਹ ਆਪਣੀ ਗੱਲ ਜੋ ਕਹਿਤੀ, ਤੁਹਾਡੇ ਨਾਲ ਵਾਅਦਾ ਕਰਤਾ, ਹਮੇਸ਼ਾ ਹੀ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਤੇ ਤੁਹਾਡੇ ਮੁਸ਼ਕਲ ਸਮੇਂ ਦੇ ਵਿੱਚ ਤੁਹਾਡੇ ਨਾਲ ਆਣ ਕੇ ਖੜਦਾ ਆ। ਉਹ ਇੱਕ ਸੱਚੇ ਮਿੱਤਰ ਦੀ ਨਿਸ਼ਾਨੀ ਹੁੰਦੀ ਆ। ਤੇ ਦੋਸਤੋ, ਇਹ ਜਿਹੜੇ ਗੁਣ ਆ ਪੰਜ, ਚਾਹੇ ਉਹ ਆਪਾਂ ਸੱਚੇ ਮਿੱਤਰ ਤੇ ਲਾ ਲਈਏ, ਕਿਸੇ ਰਿਸ਼ਤੇਦਾਰ ਤੇ ਲਾ ਲਈਏ, ਜਾਂ ਫਿਰ ਜਿਹੜਾ ਹਸਬੈਂਡ ਵਾਈਫ ਦਾ ਜਾਂ ਦੋਸਤ ਦਾ ਇੱਕ ਰਿਸ਼ਤਾ ਹੁੰਦਾ ਉਹਦੇ ਤੇ ਵੀ ਅਸੀਂ ਲਾ ਸਕਦੇ ਹਾਂ। ਹਮੇਸ਼ਾ ਹੀ ਤੁਹਾਡੇ ਨਾਲ ਕੰਧ ਵਾਂਗੂ ਖੜ ਜਾਂਦਾ ਆ, ਤੁਹਾਨੂੰ ਸੱਚ ਬੋਲਦਾ ਆ, ਤੁਹਾਡੀ ਸਪੋਰਟ ਕਰਦਾ ਆ, ਤੁਹਾਡੇ ਜਿਹੜੇ ਰਾਜ ਆ ਉਹ ਅੱਗੇ ਨਹੀਂ ਸ਼ੇਅਰ ਕਰਦਾ ਹੈਗਾ ਤੇ ਹਮੇਸ਼ਾ ਹੀ ਤੁਹਾਡੀ ਇੱਕ ਤਰ੍ਹਾਂ ਮਤਲਬ ਕਿ ਦੋਸਤੀ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰਦਾ ਆ। ਇਹ ਸੱਚੇ ਮਿੱਤਰ, ਸੱਚੇ ਰਿਸ਼ਤੇਦਾਰ ਦੀਆਂ ਜਾਂ ਕੋਈ ਵੀ ਰਿਸ਼ਤਾ ਹੈਗਾ ਉਹਦੀਆਂ ਨਿਸ਼ਾਨੀਆਂ ਹੁੰਦੀਆਂ। ਤੇ ਦੋਸਤੋ, ਆਸ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਤੁਹਾਡੀ ਜ਼ਿੰਦਗੀ ਵਿੱਚ ਵੀ ਕੋਈ ਇਦਾਂ ਦਾ ਸੱਚਾ ਮਿੱਤਰ ਹੈਗਾ, ਕਮੈਂਟ ਕਰਕੇ ਜਰੂਰ ਦੱਸਿਓ ਜਾਂ ਫਿਰ ਤੁਸੀਂ ਉਹਨੂੰ ਟੈਗ ਵੀ ਕਰ ਸਕਦੇ ਆ ਤੇ ਸਾਡੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ।